ਜਥੇਬੰਦੀ ਵੱਲੋਂ ਜਿਹੜਾ ਕਿ ਧਰਨਾ ਪ੍ਰਦਰਸ਼ਨ ਲਾਇਆ ਗਿਆ ਹੈਗਾ।
ਸਾਡੀਆਂ ਸਤਿਕਾਰਯੋਗ ਮਾਵਾਂ ਭੈਣਾਂ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਅੱਜ ਦੇ ਪ੍ਰੋਗਰਾਮ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਆਂ ਕਿ ਇਹ ਤੋਂ ਬਾਅਦ ਆਪਾਂ ਛੋਟਾ ਜਿਹਾ ਮੁਜ਼ਾਹਰਾ ਕਰਨਾ ਹੈ। ਉਹ ਮੁਜ਼ਾਹਰਾ ਕਰਕੇ ਜਿਹੜਾ ਆਪਣੇ ਕੋਲੇ ਬੁੱਤ ਬਣਾਇਆ ਹੋਇਆ ਟਰੰਪ ਔਰ ਮੋਦੀ ਦੀ ਫੋਟੋ ਇਹਦੇ ਤੇ ਲਾਈ ਹੋਈ ਹੈ, ਇਹਨੂੰ ਆਪਾਂ ਆ ਨਾਲ ਹੀ ਅਗਲਾ ਚੌਕ ਆ ਜਿਹੜਾ ਕਚਹਿਰੀ ਚੌਕ ਆ, ਉੱਥੋਂ ਤੱਕ ਮੁਜ਼ਾਹਰਾ ਕਰਕੇ ਉੱਥੇ ਇਹਨੂੰ ਲਾਗੂ ਲਾਵਾਂਗੇ। ਸੋ ਬੇਨਤੀ ਹੈ ਸਾਰੇ ਵੀਰਾਂ ਨੂੰ, ਭੈਣਾਂ ਨੂੰ ਵੀ ਸਾਰਿਆਂ ਨੇ ਬਣੇ ਤਣੇ, ਕਿਉਂਕਿ ਵੱਡਾ ਲੰਮਾ ਰੂਟ ਨਹੀਂ, ਇਸ ਕਰਕੇ ਆਪਾਂ ਖਿਆਲ ਰੱਖਿਆ ਸਾਰਿਆਂ ਨੇ ਉਹਦੇ ਮੁਜ਼ਾਹਰੇ ਦੇ ਵਿੱਚ ਸ਼ਾਮਲ ਹੋ ਕੇ ਆਪਾਂ ਉੱਥੇ ਤੱਕ ਜਾਣਾ।
ਕਿਸਾਨਾਂ ਵੱਲੋਂ ਇਸ ਬੁੱਤ ਨੂੰ
ਉਸ ਤੋਂ ਬਾਅਦ ਆਪਣੀ ਜਾਣੀ ਪ੍ਰੋਗਰਾਮ ਦੀ ਜਿਹੜੀ ਹੈਗੀ ਆ ਉਹ ਸਮਾਪਤੀ ਹੋਣੀ ਆ। ਜਿੱਥੋਂ ਤੱਕ ਅੱਜ ਦੇ ਪ੍ਰੋਗਰਾਮ ਦਾ ਸਵਾਲ ਹੈ, ਮੈਥੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ W T O ਦੀਆਂ ਨੀਤੀਆਂ ਬਾਰੇ, ਅੱਜ ਦੇ ਪ੍ਰੋਗਰਾਮ ਬਾਰੇ ਜਾਂ ਖਾਸ ਕਰਕੇ W T O ਤੋਂ ਗਾਂਹ ਵੱਧ ਕੇ ਵੀ ਅੱਜ ਸਾਡੇ ਦੇਸ਼ ਦੇ ਹਾਕਮ ਕਿਵੇਂ ਸਾਡੇ ਦੇਸ਼ ਦੇ ਸਾਰੇ ਹੀ ਮਾਲ ਖਜ਼ਾਨੇ ਸਮੇਤ ਸਾਡੀ ਖੇਤੀ ਸਮੇਤ ਸਾਡੇ ਹੋਰ ਸਹਾਇਕ ਧੰਦੇ ਆ ਜਿਨ੍ਹਾਂ ਦਾ ਜ਼ਿਕਰ ਆਇਆ, ਮੈਂ ਨਾ ਦੂਰ ਭਾਵਾਂ ਉਹਦੇ 'ਚ, ਉਹ ਸਾਰੇ ਵੱਡੇ corporate ਘਰਾਣਿਆਂ ਨੂੰ, ਸ਼ਾਮਰੂਜੀ ਮੁਲਕਾਂ ਨੂੰ ਥਾਲੀ 'ਚ ਪਰੋਸ ਕੇ ਦੇਣ ਜਾ ਰਹੇ। ਇਹੀ ਖੁੱਲ੍ਹਾ ਵਪਾਰ ਸਮਝੌਤਾ, ਮੁਕਤ ਵਪਾਰ ਸਮਝੌਤਾ ਜਿਹੜਾ ਇਹਨੂੰ ਨਾਂ ਦਿੱਤਾ ਹੋਇਆ ਹੈ, ਇਹ ਸਮਝੌਤੇ ਤੇ ਦਸਤਖਤ ਕਰਾਉਣ ਖਾਤਰ ਅਮਰੀਕਾ ਦਾ ਵਫਦ ਪਿਛਲੇ ਦਿਨਾਂ ਤੋਂ ਇੱਥੇ ਆਇਆ ਹੋਇਆ ਹੈ। ਆਪਾਂ ਪਿਛਲੇ ਦਿਨੀ ਵੀ ਇਹਦਾ ਜ਼ਿਕਰ ਕੀਤਾ, ਅਠਾਈ ਨੂੰ ਵੀ ਇਹਦਾ ਜ਼ਿਕਰ ਆਇਆ। ਉਸ ਅਮਰੀਕਾ ਦੇ ਵਫਦ ਦੇ ਖਿਲਾਫ ਅੱਜ ਐਸ ਕੇ ਐਮ ਨੇ ਸੱਦਾ ਦਿੱਤਾ ਵੀ ਪੰਜਾਬ ਦੇ ਅੰਦਰ ਸਾਰੇ ਜ਼ਿਲ੍ਹਾ ਜਾਂ ਤਹਿਸੀਲ ਪੱਧਰਾਂ ਤੇ ਆਪਦੇ ਆਪਦੀ ਸਹੂਲਤ ਮੁਤਾਬਕ ਜਥੇਬੰਦੀਆਂ ਦੇਖ ਲੈਣ, ਇਹਨਾਂ ਦਾ ਤੁਰੰਤ ਵਿਰੋਧ ਹੋਣਾ ਚਾਹੀਦਾ ਹੈ। ਉਹ ਵਿਰੋਧ ਆਪਾਂ ਅੱਜ ਕਰ ਰਹੇ ਹਾਂ ਉਹਦੀ ਕੜੀ ਵਜੋਂ। ਪਰ ਇਹ ਭਰਾਵੋ ਐਡੀ ਕੁ ਗੱਲ ਨਹੀਂ, ਤੁਹਾਨੂੰ ਮੈਂ ਐਦੂ ਜੇ ਚਾਲੀ ਪੰਜਾਹ ਸਾਲ ਪਿੱਛੇ ਲੈ ਕੇ ਜਾਵਾਂ, ਜਦੋਂ ਕਦੇ ਇਹਨਾਂ ਦੇ ਨਾਂ ਸੁਣਦੇ ਸੀ ਪਹਿਲਾਂ ਡੰਕਲ ਤਜਵੀਜ਼ਾਂ ਦੇ ਤਹਿਤ ਇਹਨਾਂ ਨੀਤੀਆਂ ਦੇ ਨਾਂ ਇਹ, ਕਿਉਂਕਿ ਡੰਕਲ ਆਰਥਰ ਡੰਕਲ ਸੀਗਾ ਜਿਹੜਾ ਇੱਕ ਉਹ ਵੱਡਾ ਅਮਰੀਕਾ ਦਾ ਅਰਥ ਸ਼ਾਸਤਰੀ ਸੀ, ਜਿਹਨੇ ਉਹ ਸਾਰੀਆਂ ਨੀਤੀਆਂ ਘੜੀਆਂ ਵੀ ਛੋਟੇ ਮੁਲਕਾਂ ਨੂੰ ਵੱਡੇ ਮੁਲਕਾਂ ਨੇ ਹੜੱਪਣਾ ਕਿਵੇਂ ਹੈ। ਉਸ ਤੋਂ ਬਾਅਦ ਗੈਟ ਸਮਝੌਤੇ ਦੇ ਨਾਂ ਤੇ ਵੀ ਆਪਾਂ ਇਹਨੂੰ ਜਾਣਨ ਲੱਗੇ, ਇੱਕ ਸਮਝੌਤਾ ਹੋਇਆ। ਉਦੋਂ ਬਾਅਦ W T O ਹੋਂਦ 'ਚ ਆ ਗਈ, ਜਿਨ੍ਹਾਂ ਨੇ ਪੂਰੀ ਸੰਸਥਾ ਬਣਾ ਲਈ। ਇਸ ਕਰਕੇ ਉਹਦਾ ਲਗਾਤਾਰ ਜ਼ਿਕਰ ਵਾਰ-ਵਾਰ ਆ ਰਿਹਾ ਹੈ। ਪਰ ਤੁਹਾਡੇ ਯਾਦ ਹੋਣਾ ਹੈ, ਦੋ ਹਜ਼ਾਰ ਦੇ ਵਿੱਚ, ਉਦੋਂ ਵੀ ਪਹਿਲਾਂ ਦਸੰਬਰ ਦੇ ਵਿੱਚ ਤੁਹਾਡੇ ਯਾਦ ਹੋਣਾ, ਉੱਨੀ ਸੌ ਨੜਿਨਵੇਂ ਚ ਆਪਾਂ ਜਥੇਬੰਦੀ ਵੱਲੋਂ ਸਾਰੇ ਇਕੱਠੇ ਹੁੰਦੇ ਸੀ ਤੇ W T O ਦਾ ਵੱਡਾ ਬੁੱਤ ਬਣਾ ਕੇ ਪਿੰਡਾਂ ਦੇ ਵਿੱਚ ਫੇਰਿਆ ਸੀ ਤੇ ਉਸ ਬੁੱਤ ਦੇ ਮੂੰਹ 'ਚ ਲਟਕਦਾ ਬੰਦਾ ਲਹੂ ਨਾਲ ਲਿਬੜਿਆ ਹੋਇਆ, ਲਮਕਾਇਆ ਹੋਇਆ ਸੀ। ਇੱਕ ਵੀ ਲੋਕਾਂ ਨੂੰ ਸੰਕੇਤ ਵੀ ਆਏ ਨਿਕਲੂਗਾ ਸਾਰੇ ਕੁਛ ਨੂੰ ਸਾਡੇ ਕੋਲ W T O, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਅਮਰੀਕਾ ਦੇ ਸਿਐਟਲ ਸ਼ਹਿਰ ਦੇ ਵਿੱਚ ਉਹ W T O ਦੀ ਮੀਟਿੰਗ ਹੋ ਰਹੀ ਸੀ। ਉਸ ਦਿਨ ਤੇ ਲਿਆ ਕੇ ਆਪਾਂ ਰਾਮਪੁਰੇ ਦੀ ਜਿਹੜੀ ਲੈਂਡ ਮਾਰਗੇਜ ਬੈਂਕ ਹੈ, ਆਪਣੇ ਕਰਜ਼ੇ ਵਾਲੀਆਂ ਮੰਗਾਂ ਨਾਲ ਜੋੜ ਕੇ ਉਹਦੇ ਬੁੱਤ ਨੂੰ ਵੱਡੇ ਨੂੰ ਲਾਂਬੂ ਲਾਇਆ ਸੀ। ਉਦੋਂ ਸਮਝ ਨਹੀਂ ਆਉਂਦੀ ਸੀ ਸਾਡੇ ਕਿਸਾਨਾਂ, ਮਜ਼ਦੂਰਾਂ, ਸਾਡੇ ਆਮ ਲੋਕਾਂ ਦੇ ਗੱਲ। ਸਗੋਂ ਜਦੋਂ ਅਸੀਂ ਉਹ ਪਿੰਡਾਂ 'ਚ ਲੈ ਕੇ ਗਏ, ਸਾਡੀਆਂ ਮਾਈਆਂ ਨੂੰ ਮੱਥੇ ਟੇਕੀ ਜਾਣ ਵੀ ਪਤਾ ਨਹੀਂ ਕੋਈ ਵੱਡਾ ਦੇਵਤੇ ਦੀ ਫੋਟੋ ਹੈ। ਆਏ ਉਦੋਂ ਤੋਂ ਲੋਕਾਂ ਨੂੰ ਆਪਾਂ ਸਮਝਾਉਣ ਲੱਗੇ ਆ। ਉਦੋਂ ਹੋਰ ਪਿੱਛੇ ਚਲੇ ਜਾਜੇ, ਉੱਨੀ ਸੌ ਉਨਾਨਵੇਂ ਦੇ ਵਿੱਚ ਇੱਕ ਸੈਮੀਨਾਰ ਹੋਇਆ ਦਿੱਲੀ ਦੇ ਵਿੱਚ। ਇੱਕ ਕੁੜੀ ਸੀ ਬਹੁਤ ਅਰਥ ਸ਼ਾਸਤਰੀ, ਬਹੁਤ ਲੋਕ ਪੱਖੀ ਬੁੱਧੀਜੀਵੀ, ਉਹਨੇ ਇਸੇ ਮਾਮਲੇ ਤੇ ਸੈਮੀਨਾਰ ਕਰਾਇਆ। ਸਾਨੂੰ ਵੀ ਉਹਦੀਆਂ ਗੱਲਾਂ ਸੁਣਨ ਦਾ ਮੌਕਾ ਮਿਲਿਆ। ਉਹਨੇ ਮੋਟੇ ਤੌਰ ਤੇ ਸਮਝਾਉਣ ਦਾ ਯਤਨ ਕੀਤਾ ਵੀ ਮੈਂ ਤੁਹਾਨੂੰ ਮੋਟੀ ਗੱਲ ਕਰਕੇ ਸਮਝਾਉਣੀ ਆ ਵੀ ਤੁਹਾਡਾ ਕੱਟਾ ਵੱਛਾ, ਤੁਹਾਡੇ ਲਵੇਰੇ ਦਾ ਦੁੱਧ, ਤੁਹਾਡੀਆਂ ਫਸਲਾਂ ਦੀ ਗੱਲ, ਤੁਸੀਂ ਉਹਦੇ ਮਾਲਕ ਨਹੀਂ ਰਹਿਣੇ। ਉਦੋਂ ਸਮਝ ਨਹੀਂ ਆਉਂਦੀ ਸੀ ਵੀ ਭਲਾ ਵੀ ਵਾਪਰੂਗਾ। ਅੱਜ ਭਰਾਵੋ ਸਾਡੇ ਸਾਰਿਆਂ ਦੇ ਸਾਹਮਣੇ ਹੈ, ਅਸੀਂ ਪੈਦਾਵਾਰ ਸਭ ਕੁਝ ਕਰੀ ਜਾਂਦੇ ਆ, ਪਰ ਸਾਡੀ ਪੈਦਾਵਾਰ ਨੂੰ ਚਾਹੇ ਡੇਅਰੀ ਫਾਰਮ ਦੇ ਧੰਦੇ ਰਾਹੀਂ ਦੁੱਧ ਦੀਆਂ ਨਦੀਆਂ ਤੁਸੀਂ ਵਗਾਤੀਆਂ, ਚਾਹੇ ਪੋਲਟਰੀ ਫਾਰਮਾਂ ਦੇ ਧੰਦੇ ਰਾਹੀਂ ਉਧਰ ਦੀ ਦੇਸ਼ ਤੇ ਕੋਈ ਕਸਰ ਨਹੀਂ ਛੱਡੀ, ਬਾਗਬਾਨੀ ਰਾਹੀਂ ਅੰਗੂਰਾਂ ਅੰਗੂਰਾਂ ਦੀਆਂ ਵੇਲਾਂ ਲਾ ਲਾ ਕੇ ਜਿੱਥੇ ਕੌੜ ਤੁੰਮਿਆਂ ਦੀਆਂ ਬੱਲਾਂ ਹੁੰਦੀਆਂ ਸੀ, ਐਂ ਦੇਸ਼ ਤੇ ਕੋਈ ਕਸਰ ਨਹੀਂ ਬਾਕੀ ਛੱਡੀ। ਪਰ ਇਹਦੇ ਬਾਵਜੂਦ ਹੋਇਆ ਇਹ ਤੋਂ ਉਲਟਾ, ਅਸੀਂ ਦਿਨੋਂ ਦਿਨ ਖੁੰਗਲ ਹੁੰਦੇ ਜਾ ਰਹੇ ਹਾਂ ਤੇ ਖੁੰਗਲ ਹੁੰਦੇ ਹੁੰਦੇ ਅੱਜ ਅਸੀਂ ਇਸ ਕਗਾਰ ਤੇ ਆ ਗਏ ਕਿ ਸਾਡੇ ਇੰਨੀ ਮਿਹਨਤ ਕਰਨ ਦੇ ਬਾਵਜੂਦ ਸਾਡੇ ਖੇਤੀ ਕਰਨ ਵਾਲੇ ਕਿਸਾਨ, ਮਜ਼ਦੂਰ, ਹੋਰ ਵਰਗਾਂ ਦੇ ਲੋਕ ਅੱਜ ਗਲਾਂ 'ਤੇ ਰੱਸੇ ਪਾਉਣ ਲਈ ਮਜਬੂਰ ਹੋ ਗਏ। ਖੁਦਕਸ਼ੀਆਂ ਦਾ ਦੌਰ ਰੁਕਣ ਦੀ ਬਜਾਏ ਤੇਜ਼ ਹੋ ਰਿਹਾ ਹੈ। ਹਾਲਤ ਇੱਥੇ ਆ ਗਈ ਵੀ ਜਿਹੜੇ ਰੋਜ਼ ਰੋਟੀ ਕਮਾਉਣ ਵਾਲੇ, ਅੱਜ ਇੱਕ ਮੈਂ ਖਬਰ ਪੜ੍ਹ ਰਿਹਾ ਸੀ, ਕੱਲ੍ਹ ਹੀ ਇੱਕ ਨਰੇਗਾ ਦਾ ਆਗੂ ਪਹਿਲਾਂ ਆਪਦੀ ਵੀਡੀਓ ਪਾਉਂਦਾ, ਲਾਈਵ ਹੁੰਦਾ ਉਹ ਵੀ ਜਰਾ ਆਹ ਆਹ ਛੋਟੇ ਛੋਟੇ ਮੁਲਾਜ਼ਮ ਆ ਮੰਤਰੀਆਂ ਦੇ ਚਹੇਤੇ ਮੈਨੂੰ ਤੰਗ ਰਹੇ ਆ, ਤੰਗ ਕਰ ਰਹੇ ਆ, ਮੇਰਾ ਜਿਉਣ ਦਾ ਕੋਈ ਹੱਕ ਨਹੀਂ, ਮੈਂ ਆਪਣੀ ਆਪਦੀ ਜੀਵਨ ਲੀਲਾ ਸਮਾਪਤ ਕਰ ਰਿਹਾ। ਐਂ ਕਰਦੇ ਕਰਦੇ ਨੇ ਉਹਨੇ ਜ਼ਹਿਰ ਨਿਗਲੀ ਹੈ, ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਸੋ ਮੇਰਾ ਕਹਿਣ ਦਾ ਭਾਵ, ਅੱਜ ਸਾਡੇ ਲੋਕਾਂ ਦੀ ਇਹ ਹਾਲਤ ਬਣੀ ਹੋਈ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਹਿਲਾਂ ਦੇ ਬੁਲਾਰਿਆਂ ਨੇ ਬਹੁਤ ਵਿਸਥਾਰ ਨਾਲ ਜ਼ਿਕਰ ਕੀਤਾ ਹੈ, ਕਿਸੇ ਨੂੰ ਲੱਗ ਸਕਦਾ ਹੈ, ਪੱਤਰਕਾਰ ਵੀਰ ਵੀ ਇਹ ਸਵਾਲ ਕਰਦੇ ਸੀ ਵੀ ਇਹ ਤਾਂ ਦੇਸ਼ ਦੇ ਹਾਕਮ ਤਾਂ ਕਹਿ ਰਹੇ ਆ ਇਹਦਾ ਸਮਝੌਤਾ ਬਹੁਤ ਵਧੀਆ ਹੈ, ਲੋਕਾਂ ਦੇ ਪੱਖ ਦਾ ਸਮਝੌਤਾ ਹੈ, ਤੁਸੀਂ ਇਹਦਾ ਵਿਰੋਧ ਕਿਉਂ ਕਰਦੇ ਹੋ? ਇਹ ਤਾਂ ਭਾਈ ਜਦੋਂ ਖੇਤੀ ਵਿਰੋਧੀ ਕਾਲੇ ਕਾਨੂੰਨ ਲੈ ਕੇ ਆਇਆ ਸੀ ਮੋਦੀ, ਉਦੋਂ ਵੀ ਸਾਡੇ ਦੇਸ਼ ਦੇ ਹਾਕਮ ਸਾਰੇ ਕਹਿੰਦੇ ਸੀ ਇਹ ਬਹੁਤ ਵਧੀਆ ਸਮਝੌਤਾ ਹੈ, ਇਹ ਕਾਨੂੰਨ ਬਹੁਤ ਸਾਰਿਆਂ ਦੇ ਪੱਖ 'ਚ ਜਾਣ ਵਾਲੇ ਆ। ਤੇ ਜਿਹੜਿਆਂ ਨੂੰ ਮਗਰੋਂ ਵਿਰੋਧ ਕਰਨਾ ਪੈ ਗਿਆ, ਤੁਹਾਡੇ ਯਾਦ ਕਰਾਵਾਂ, ਬਾਦਲਾਂ ਦੀ ਤਿੰਨਾਂ ਦੀ ਸਾਂਝੀ ਫੋਟੋ ਲੱਗ ਕੇ ਸਾਂਝੀ ਵੀਡੀਓ ਪਈ ਸੀ, ਜਿਹਦੇ ਵਿੱਚ ਵੱਡੇ ਬਾਦਲ ਪ੍ਰਕਾਸ਼ ਸਿੰਘ ਬਾਦਲ ਜੀ ਉਹ ਜਿਉਂਦੇ ਸੀ, ਸੁਖਬੀਰ ਬਾਦਲ ਤੇ ਨਾਲ ਹਰਸਿਮਰਤ ਬਾਦਲ ਬੈਠ ਕੇ ਸਾਂਝੀ ਵੀਡੀਓ ਪਾਈ। ਉਹਨਾਂ ਨੇ ਕਿਹਾ ਸੀ ਕਾਲੇ ਕਾਨੂੰਨ ਬਹੁਤ ਵਧੀਆ ਹੈ। ਤੇ ਬਾਦਲ ਸਾਹਿਬ ਨੇ ਹੱਥ ਮਾਰ ਕੇ ਹਿੱਕ ਤੇ ਕਿਹਾ ਸੀ ਵੀ ਜੇ ਕੋਈ ਲੋਕਾਂ ਦੇ, ਸਾਡੇ ਕਿਸਾਨਾਂ ਦੇ, ਸਾਡੇ ਕਿਰਤੀ ਲੋਕਾਂ ਦੇ ਵਿਰੋਧ 'ਚ ਜਾਣ ਵਾਲਾ ਫੈਸਲਾ ਹੋਊ, ਭਲਾ ਮੈਂ ਕਿਵੇਂ ਉਹਦੇ ਪੱਖ 'ਚ ਖੜ ਜੂੰ? ਪਰ ਜਦੋਂ ਤੁਹਾਡਾ ਦਬਾਅ ਬਣਿਆ, ਫਿਰ ਭਾਈ ਉਹ ਬਦਲ ਕਿਉਂ ਗਏ? ਫਿਰ ਉਹੀ ਸਮਝੌਤੇ ਦੇ ਉਲਟ ਕਿਉਂ ਖੜ ਗਏ? ਉਹੀ ਸਮਝੌਤੇ ਦੇ ਖਿਲਾਫ ਜਾ ਕੇ ਹਰਸਿਮਰਤ ਬੀਬਾ ਨੇ ਅਸਤੀਫਾ ਕਿਉਂ ਦਿੱਤਾ? ਉਹ ਭਾਜਪਾ ਨਾਲੋਂ ਨਾਤਾ ਤੋੜ ਕੇ ਬਾਹਰ ਕਿਉਂ ਆ ਗਏ ਉਹਨਾਂ ਦੇ ਗੱਠਜੋੜ ਚੋਂ? ਇਹੀ ਗੱਲ ਭਰਾਵੋ ਉਹ ਕਾਲੇ ਕਾਨੂੰਨਾਂ ਦੀ ਹੈ। ਜੇ ਕਾਲੇ ਕਾਨੂੰਨ ਲੋਕਾਂ ਦੇ ਪੱਖ 'ਚ ਸੀ, ਮੋਦੀ ਨੇ ਵਾਪਸ ਕਿਉਂ ਲਏ ਫਿਰ? ਜ਼ੋਰ ਨਾਲ ਲੋਕਾਂ ਦੀ ਕਰਾਉਂਦਾ ਤਸੱਲੀ ਵੀ ਤੁਹਾਡੇ ਪੱਖ ਦੇ ਹੈ, ਪਰ ਜਦੋਂ ਪੱਖ ਦੇ ਹੈ ਹੀ ਨਹੀਂ ਸੀ, ਸਗੋਂ ਉਲਟਾ corporate ਘਰਾਣਿਆਂ ਨੂੰ ਇਹ ਵਿਸ਼ਵਾਸ ਦਿਵਾਇਆ ਵੀ ਮੇਰੀ ਭਗਤੀ 'ਚ ਕਿਤੇ ਫਰਕ ਰਹਿ ਗਿਆ, ਇਸ ਕਰਕੇ ਮੈਂ ਲੋਕਾਂ ਨੂੰ ਸਮਝਾਉਣ ਦੇ ਵਿੱਚ ਕਾਮਯਾਬ ਨਹੀਂ ਹੋ ਸਕਿਆ। ਆਉਂਦੇ ਦਿਨਾਂ 'ਚ ਹੋਰ ਤਕੜੇ ਹੋ ਕੇ ਇੱਕ ਵਾਰੀ ਭਾਵੇਂ ਕਾਨੂੰਨ ਇਹ ਵਾਪਸ ਲੈਣੇ ਪੈ ਗਏ, ਤੇ ਨਾਲ ਹੀ ਅਗਲੇ ਦਿਨਾਂ ਦੇ ਵਿੱਚ ਉਹਨਾਂ ਦੇ ਬਿਆਨ ਆਏ ਆ ਮੋਦੀ ਸ਼ਾਹ ਜੋੜੀ ਦੇ ਵੀ ਅਸੀਂ ਇੱਕ ਕਦਮ ਜੇ ਪਿੱਛੇ ਹਟਦੇ ਹਾਂ, ਦੋ ਕਦਮ ਗਾਹਾਂ ਵਧਣ ਵੀ ਜਾਣਦੇ ਹਾਂ। ਉਸ ਨੀਤੀ ਤੇ ਚੱਲ ਰਹੇ ਆ ਭਰਾਵੋ, ਇਹ ਉਹਦੀ ਕੜੀ ਹੈ। ਜੇ ਅੱਜ ਅਮਰੀਕਾ ਦਾ ਵਫਦ ਆਇਆ ਹੋਇਆ, ਇੱਥੇ ਜ਼ਿਕਰ ਕੀਤਾ ਮੈਥੋਂ ਸੀਨੀਅਰ ਬੁਲਾਰਿਆਂ ਨੇ ਵੀ, ਵੀ ਜਦੋਂ ਉੱਥੇ ਜਿਹੜੇ ਛੋਟੇ ਛੋਟੇ ਮੁਲਕ ਹੈ, ਜਿਹੜੇ ਆਪਦੇ ਵਿੱਤ ਨਾਲੋਂ ਵੀ ਛੋਟੇ ਹੈ, ਤੇ ਸਾਡੇ ਦੇਸ਼ ਜਿਹੜਾ ਵਿਸ਼ਵ ਗੁਰੂ ਕਹਿੰਦਾ, ਸਾਰਾ ਕਹਿੰਦਾ ਸਰਦਾਰ ਬਣਨਾ ਚਾਹੁੰਦਾ ਹੈ, ਅਸੀਂ ਦੁਨੀਆ ਦੀ ਤਾਕਤ ਬਣਨਾ ਚਾਹ ਜਾ ਰਹੇ ਹਾਂ। ਮੋਦੀ ਇਹ ਦਮਗਜੇ ਮਾਰਦਾ ਥੱਕਦਾ ਨਹੀਂ ਤੇ ਕਹਿੰਦਾ ਮੇਰੀ ਛਪੰਜਾ ਇੰਚ ਵਾਲੀ ਛਾਤੀ ਹੈ। ਪਰ ਉੱਥੇ ਜਿਹੜੇ ਛੋਟੇ ਛੋਟੇ ਮੁਲਕ ਹੈ, ਉੱਥੇ ਮੀਟਿੰਗ ਦੇ ਵਿੱਚ ਇਹਨਾਂ ਨੀਤੀਆਂ ਦਾ, ਇਸ ਖੁੱਲੇ ਵਪਾਰ ਦਾ ਡਟ ਕੇ ਵਿਰੋਧ ਕਰਦੇ ਆ। ਬਹੁਤ ਸਾਰੇ ਉਹਨਾਂ ਮੁਲਕਾਂ ਨੇ ਇਹਦੇ ਉਲਟ ਸਟੈਂਡ ਲਏ ਆ, ਪਰ ਸਾਡੇ ਵਾਲੇ ਹਾਕਮ ਆ ਛਪੰਜਾ ਇੰਚ ਦੀ ਛਾਤੀ ਵਾਲਾ ਚੁੱਪ ਕਰਕੇ ਨੀਵੀਂ ਪਾ ਕੇ ਸਿਰ ਸਿੱਟੀ ਬੈਠਾ ਹੈ। ਹੁਣ ਵੀ ਜੇ ਸਾਡੇ ਦੇਸ਼ ਦੇ ਹਾਕਮ ਚੁੱਪ ਹੈ, ਇਹਨਾਂ ਦੀ ਮੁਜਰਮਾਨਾ ਚੁੱਪ ਹੈ ਜਿਹੜੀ, ਉਹ ਨਿਰੇ ਸਵਾਲ ਖੜੇ ਕਰਦੀ ਹੈ, ਕਿਉਂਕਿ ਭਰਾਵੋ ਤੇ ਭੈਣੋ, ਇਹਨਾਂ ਨੇ ਉਹ ਰਾਹ ਲਿਆ ਹੋਇਆ ਹੈ। ਠੀਕ ਹੈ, ਚੰਗੀ ਗੱਲ ਹੈ, ਅੱਜ ਸਾਡੇ ਲੋਕਾਂ ਨੂੰ ਵੀ ਇਹ ਗੱਲਾਂ ਸਮਝ ਆਉਣ ਲੱਗੀਆਂ। ਬਹੁਤ ਕਸਾਹ ਦੇ ਵਿੱਚੋਂ ਤੁਸੀਂ ਧੰਨਵਾਦ ਆ, ਤੁਸੀਂ ਇੱਕ ਦਿਨ ਦੇ ਸੱਦੇ ਤੇ ਅੱਜ ਚੰਗੀ ਗਿਣਤੀ ਚ ਆਏ ਹੋ, ਚੰਗੀ ਹਾਜ਼ਰੀ ਲਵਾਈ ਹੈ। ਪਰ ਲੋੜ ਜਿਵੇਂ ਪਹਿਲਾਂ ਬੁਲਾਰਿਆਂ ਨੇ ਵੀ ਜ਼ਿਕਰ ਕੀਤਾ ਹੈ, ਜੇ ਕਿਸਾਨ ਅੰਦੋਲਨ ਦਿੱਲੀ ਵਾਲਾ ਕਾਮਯਾਬ ਹੋਇਆ, ਉਹਦੇ ਪਿੱਛੇ ਗੱਲ ਇਹ ਸੀ ਵੀ ਆਹ ਜਿਹੜਾ ਮੈਂ ਹੁਣ ਵੀ ਗੱਲਾਂ ਕਰ ਰਿਹਾ, ਆਪਾਂ ਇਹ ਪ੍ਰਚਾਰ, ਇਹ ਖਤਰਾ, ਇਹ ਕਿਵੇਂ ਹੜੱਪੂ ਸਾਰਿਆਂ ਨੂੰ, ਇਹ ਗੱਲ ਚੁੱਲ੍ਹੇ ਚੁੱਲ੍ਹੇ ਤੇ ਲਿਜਾਣ 'ਚ ਕਾਮਯਾਬ ਹੋਏ ਸੀ। ਤਾਂ ਵੱਡੀ ਪੱਧਰ ਤੇ ਲੋਕਾਂ ਦਾ ਆਪਾਂ ਨੂੰ ਹੁੰਗਾਰਾ ਮਿਲਿਆ। ਕੱਲਾ ਕਿਸਾਨਾਂ ਮਜ਼ਦੂਰਾਂ ਦਾ ਨਹੀਂ, ਸਾਰੇ ਵਰਗ ਉਦੋਂ ਲੜਾਈ ਦੇ ਮੈਦਾਨ 'ਚ ਆਏ, ਤਾਂ ਜਾ ਕੇ ਮੋਦੀ ਨੂੰ ਝੁਕਣਾ ਪਿਆ ਸੀ। ਇਹ ਭਰਾਵੋ ਅੱਗੋਂ ਵੀ ਵੱਡੇ ਹਮਲੇ ਆ, ਤੁਹਾਡੇ ਯਾਦ ਹੋਣਾ ਹੈ। ਐਸਕੇਐਮ ਦੇ ਆਗੂਆਂ ਨੇ ਜਿੱਦਾਂ ਦਸੰਬਰ ਦੇ ਵਿੱਚ ਆਪਾਂ ਵਾਪਸ ਆਏ ਆ ਦਿੱਲੀ ਤੋਂ, ਉਦੋਂ ਵੀ ਕਿਹਾ ਸੀ ਉਹਨਾਂ ਨੇ ਵੀ ਠੀਕ ਆ, ਵਕਤੀ ਤੌਰ ਤੇ ਆਪਾਂ ਚੱਲੇ ਆ, ਜਿੱਤ ਹੋਈ ਹੈ, ਕੋਈ ਰੌਲਾ ਨਹੀਂ, ਵੱਡੀ ਜਿੱਤ ਸੀ, ਕਿਉਂਕਿ ਜਿਹੜੇ ਮੁੱਦੇ ਨੂੰ ਲੈ ਕੇ ਗਏ ਸੀ ਉਹ ਮੁੱਦੇ ਤੇ ਇੱਕ ਵਾਰੀ ਗੋਲਡੀ ਲਵਾਈ ਆ ਤੁਸੀਂ ਉਹਨਾਂ ਦੀ। ਉਸ ਤੋਂ ਬਾਅਦ ਨਾਲ ਹੀ ਸੱਦਾ ਦਿੱਤਾ ਸੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਮੱਥੇ ਵੱਡੀਆਂ ਲੜਾਈਆਂ ਨਾ ਪੈਣੇ ਆ, ਪੇਚੇ ਪੈਣੇ ਆ ਵੱਡੇ। ਉਹ ਵੱਡੇ ਭਰਾਵੋ ਵਾਰੋ ਵਾਰੀ ਆ ਰਹੇ ਆ, ਕਿੰਨੇ ਪਾਸਿਆਂ ਤੋਂ ਫਰੰਟ ਖੁੱਲ ਗਏ। ਜੇ ਕਿਹਾ ਕਾਲੇ ਕਾਨੂੰਨ ਵਾਪਸ ਲੈ ਲੇ, ਉਹਦੇ ਨਾਲ ਨਹੀਂ ਸਰਿਆ, ਉਹਨਾਂ ਨੇ ਚੱਕ ਕੇ ਖੇਤੀ ਮੰਡੀ ਕਰਨ ਵਾਲਾ ਡਰਾਫਟ ਮਾਰਿਆ ਮੱਥੇ। ਜੇ ਉਹ ਵੀ ਤੁਹਾਡੇ ਦਬਾਅ ਦੇ ਤਹਿਤ ਪੰਜਾਬ ਸਰਕਾਰ ਨੂੰ ਵਿਧਾਨ ਸਭਾ 'ਚ ਮਤਾ ਪਾ ਕੇ ਰੱਦ ਕਰਨਾ ਪੈ ਗਿਆ, ਪਰ ਉਹਨਾਂ ਦੀਆਂ ਨੀਤੀਆਂ ਨਹੀਂ ਬਦਲੀਆਂ। ਉਦੋਂ ਬਾਅਦ ਪੰਜਾਬ ਸਰਕਾਰ ਦਾ ਜ਼ਬਰ ਦਾ ਕੁਹਾੜਾ, ਜ਼ਬਰ ਦਾ ਹੱਥ ਕਿਵੇਂ ਵਧਿਆ ਗਾਹਾਂ ਸਾਰੀਆਂ ਲੜਨ ਵਾਲੀਆਂ ਜਥੇਬੰਦੀਆਂ ਤੇ। ਸੈਕਟਰੀ ਸਾਹਿਬ ਖੜੇ ਹੋ ਕੇ ਮੈਂ ਵਿਸਥਾਰ 'ਚ ਨਾ ਜਾਵਾਂ, ਤੇ ਆਹ ਨਵਾਂ ਜਿਹੜਾ ਅਮਰੀਕਾ ਨਾਲ ਸਮਝੌਤਾ, ਜਿਹਨੂੰ ਮੁਕਤ ਵਪਾਰ ਸਮਝੌਤਾ ਕਹਿੰਦੇ ਆ, ਇਹਨੇ ਭਰਾਵੋ ਸਾਡਾ ਕੱਖ ਨਹੀਂ ਛੱਡਣਾ। ਸੋ ਇਸ ਕਰਕੇ ਜਿਹੜੇ ਵੀਰ ਹਜੇ ਵੀ ਜਦੋਂ ਸਾਡੇ ਵਰਕਰ ਜਾਂਦੇ ਆ ਕਹਿਣ ਵੀ ਭਰਾਵੋ ਅੱਜ ਤਾਂ ਮੈਨੂੰ ਕੰਮ ਹੈ, ਅੱਜ ਮੇਰਾ ਆਹ ਕੰਮ ਹੈ, ਅੱਜ ਮੇਰਾ ਖੇਤੀ ਦਾ ਕੰਮ ਹੈ, ਅੱਜ ਮੇਰਾ ਕਿਸੇ ਰਿਸ਼ਤੇਦਾਰੀ ਦਾ ਕੰਮ ਹੈ, ਭਰਾਵੋ ਅਸਲ ਲੜਾਈ ਕੰਮ ਨੂੰ ਬਚਾਉਣ ਦੀ ਹੈ। ਉਹਨਾਂ ਨੇ ਕੰਮ ਹੀ ਨਹੀਂ ਛੱਡਣਾ ਤੁਹਾਡੇ ਕੋਲੇ। ਪਹਿਲਾਂ ਨੌਜਵਾਨਾਂ ਕੋਲੇ ਕੋਈ ਰੁਜ਼ਗਾਰ ਛੱਡਿਆ ਨਹੀਂ, ਅੱਜ ਬੇਰੁਜ਼ਗਾਰੀ ਦੇ ਭੰਨੇ ਹੋਏ ਸਾਡੇ ਨੌਜਵਾਨ ਮੁੰਡੇ ਕੁੜੀਆਂ ਵਿਦੇਸ਼ਾਂ ਨੂੰ ਉਡਾਰੀਆਂ ਮਾਰਨ ਨੂੰ ਫਿਰਦੇ ਆ, ਪਰ ਹੁਣ ਤਾਂ ਵਿਦੇਸ਼ਾਂ ਚੋਂ ਵੀ ਭਰਾਵੋ ਜਵਾਬ ਮਿਲ ਗਿਆ, ਉਹ ਫਿਰ ਨਿਰਾਸ਼ ਹੋਏ। ਆਹਾ।
ਸਥਾਨਕ ਜਿਹੜੇ ਭਿਆਨਕ ਨਸ਼ੇ ਆ ਉਹਨਾਂ ਦਾ ਆਸਰਾ ਲੈਂਦੇ ਆ, ਚਿੱਟੇ ਵਰਗੇ ਭਿਆਨਕ ਜਿਹੜੇ ਨਸ਼ੇ ਆ ਉਹ ਸਾਡੇ ਚੁੱਲ੍ਹਿਆਂ ਤੇ ਆ ਗਏ, ਇਹਨੂੰ ਵੀ ਰੋਕਣਾ ਪੈਣਾ। ਇਸ ਕਰਕੇ ਭਰਾਵੋ, ਹਾਕਮ ਦੂਜੇ ਪਾਸੋਂ ਤੁਰੇ ਹੋਏ ਆ, ਆਪਣਾ ਰਾਹ ਦੂਜੇ ਪਾਸੇ। ਇਸ ਕਰਕੇ ਆਓ ਲੋਕਾਂ ਦੀ ਤਾਕਤ ਇਕੱਠੀ ਜੋੜ ਕੇ, ਠੀਕ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਹਾੜੀਆਂ ਵੀ ਵੱਢਣੀਆਂ, ਪਰ ਇੱਧਰ ਵੀ ਹਰ ਵੇਲੇ ਤਿਆਰ ਰਹਿਣਾ ਚਾਹੀਦਾ, ਕਿਉਂਕਿ ਦੇਸ਼ ਦੇ ਹਾਕਮ ਇਹਨਾਂ ਤੋਂ ਭਲੇ ਦੀ ਝਾਕ ਨਹੀਂ ਰੱਖੀ ਜਾ ਸਕਦੀ, ਸਗੋਂ ਇਹ ਤਾਂ ਇਹਨਾਂ ਦਾ ਪਿਛੋਕੜ ਜ਼ਿਆਦਾ ਹੈ। ਇੱਕ ਮਿੰਟ ਮੈਂ ਸੈਕਟਰੀ ਤੋਂ ਹੋਰ ਲਊਂ। ਤੁਹਾਡੇ ਯਾਦ ਹੋਣਾ ਜਦੋਂ ਬਿਜਲੀ ਬੋਰਡ ਦੇ ਨਿੱਜੀਕਰਨ ਦੇ ਖਿਲਾਫ ਆਪਾਂ ਲੜਦੇ ਸੀ, ਬਾਦਲ ਸਰਕਾਰ ਨੇ ਜਿਹੜਾ ਕਹਿੰਦਾ ਮੈਂ ਬਹੁਤ ਹਿੱਦੂ ਆ ਲੋਕਾਂ ਦਾ, ਆਹ ਅਪ੍ਰੈਲ ਮਹੀਨਾ ਚੁਣਿਆ ਸੀ ਬਿਜਲੀ ਬੋਰਡ ਦਾ ਨਿੱਜੀਕਰਨ ਖਿਲਾਫ ਕਰਨ ਵਾਸਤੇ, ਕਿਉਂਕਿ ਕਿਸਾਨ ਮਜ਼ਦੂਰ ਵਾਢੀਆਂ 'ਚ ਲੱਗੇ ਹੋਣਗੇ ਕਿ ਉਹਨੇ ਇਹਦੀ ਬੋਰੀਆ ਬਿਸਤਰਾ ਗੋਲ ਕਰਿਆ ਸੀ। ਭਾਵੇਂ ਪੂਰੀ ਤਰ੍ਹਾਂ ਉਹ ਨਿੱਜੀਕਰਨ ਦੀ ਲੜਾਈ ਹਜੇ ਸਿਰੇ ਨਹੀਂ ਚੜ੍ਹਨ ਦਿੱਤੀ ਤੁਸੀਂ, ਪਰ ਆ ਚਿੱਪ ਵਾਲੇ ਮੀਟਰ ਹੋਰ ਉਹਨਾਂ ਨੇ ਨਵੀਆਂ ਲੈ ਜਾਂਦੀਆਂ ਨੀਤੀਆਂ, ਆ ਚਿੱਪ ਵਾਲੇ ਮੀਟਰਾਂ ਦੇ ਵਿੱਚ ਨਵੀਆਂ ਸਕੀਮਾਂ ਲੈ ਜਾਂਦੀਆਂ, ਆਟੋਮੈਟਿਕ ਆਨਲਾਈਨ ਜੋੜਦੇ ਆ ਨਾਲ ਉਹਦੇ, ਜੇ ਤੁਹਾਡੇ ਫੋਨ ਨਾਲ ਜੁੜਿਆ ਨਹੀਂ ਕਿਤੇ। ਸਾਡੇ ਭੈਣੀ ਵਾਲੇ ਮਾਮਲੇ ਦੇ ਵਿੱਚ ਆਇਆ ਹੋਇਆ ਵੀ ਭਾਈ ਉੱਥੇ ਬਿਆਲੀ ਲੱਖ ਬਿਆਲੀ ਹਜ਼ਾਰ ਰੁਪਈਆ ਬਿਜਲੀ ਦਾ ਬਿੱਲ ਆ ਗਿਆ। ਉਸ ਤੋਂ ਬਾਅਦ ਉਹਨਾਂ ਨੇ ਇਦੋਂ ਸੁੰਗੜ ਕੇ ਲਿਆਂਦਾ ਵੀ ਦਸ ਯੂਨਿਟਾਂ ਰੋਜ਼ ਦੀਆਂ ਤੁਹਾਨੂੰ ਦੇਣੀਆਂ, ਜੇ ਗਿਆਰਾਂ ਹੋ ਗਈਆਂ ਉਹ ਦਸ ਵਿੱਚੇ ਪਾ ਲੈਣੀਆਂ। ਆਏ ਭਰਾਵੋ, ਆਉਣ ਵਾਲੇ ਦਿਨਾਂ ਦੇ ਵਿੱਚ ਹਰ ਖੇਤਰ ਦੇ ਵਿੱਚ ਤੁਹਾਡੇ ਖਿਲਾਫ ਫਰੰਟ ਖੁੱਲ ਰਹੇ ਆ। ਆਓ ਇਹਨਾਂ ਦਾ ਮੂੰਹ ਤੋੜ ਜਵਾਬ ਦੇਣ ਲਈ ਲੋਕਾਂ ਦੀ ਲਾਮਬੰਦੀ ਇਕੱਠੀ ਕਰੀਏ, ਲੋਕਾਂ ਦੇ ਸੰਘਰਸ਼ ਤਕੜੇ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ।